ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੀਂ ਵੀਡੀਓ 'ਚ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਵਾਗਤ ਹੈ। ਅਸੀਂ ਅੱਜ ਜੋ ਸਕੀਮ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਇੱਕ ਬਹੁਤ ਹੀ ਵਧੀਆ ਸਕੀਮ ਹੈ ਆਪਣੇ ਆਲੇ ਦੁਆਲੇ ਨੂੰ ਹਰਿਆ ਭਰਿਆ ਰੱਖਣ ਲਈ। ਆਪ ਸਭ ਜਾਣਦੇ ਹੋ ਕਿ ਜਿੱਦਾਂ ਹੁਣ ਬਹੁਤ ਭਿਆਨਕ ਗਰਮੀ ਪੈ ਰਹੀ ਹੈ, ਇਸ ਭਿਆਨਕ ਗਰਮੀ ਦਾ ਕਾਰਨ ਇਹ ਹੈ ਕਿ ਸਾਡੇ ਆਲੇ ਦੁਆਲੇ ਤੇ ਜਿੰਨਾ ਰੁੱਖ ਸੀ ਕੱਟਿਆ ਜਾ ਰਿਹਾ। ਸਾਡੀਆਂ ਸੜਕਾਂ ਬਣ ਰਹੀਆਂ ਨੇ, ਇਹਦੇ ਸੜਕਾਂ ਦੇ ਆਲੇ ਦੁਆਲੇ ਆਪਣਾ ਕਿੰਨਾ ਰੁੱਖ ਸੀ ਸਾਰਾ ਕੱਟਿਆ ਜਾ ਰਿਹਾ। ਤੇ ਸ਼ਹਿਰਾਂ ਦੇ ਵਿੱਚ ਜੋ ਕਲੋਨੀਆਂ ਬਣ ਰਹੀਆਂ ਨੇ ਨਾ, ਉਹ ਕਲੋਨੀਆਂ ਦਾ ਕਰਕੇ ਸਾਰਾ ਰੁੱਖ ਕੱਟਿਆ ਜਾ ਰਿਹਾ। ਇਸ ਕਰਕੇ ਗਰਮੀ ਜ਼ਿਆਦਾ ਤੋਂ ਜ਼ਿਆਦਾ ਵੱਧਦੀ ਜਾ ਰਹੀ ਹੈ। ਇਸ ਗਰਮੀ ਦਾ ਵਧਣ ਦਾ ਕਾਰਨ ਇਹੀ ਹੈ ਕਿ ਜਿੰਨੀ ਰੁੱਖਾਂ ਦੀ ਕਟਾਈ ਜ਼ਿਆਦਾ ਹੁੰਦੀ ਹੈ, ਹਰਿਆਲੀ ਖਤਮ ਹੁੰਦੀ ਹੈ, ਗਰਮੀ ਉਨੀ ਜ਼ਿਆਦਾ ਵੱਧਦੀ ਹੈ। ਅਸੀਂ ਤੁਹਾਨੂੰ ਇੱਕ ਬਹੁਤ ਸੌਖਾ ਤਰੀਕਾ ਦੱਸ ਰਹੇ ਹਾਂ ਕਿ ਛੇਤੀ ਤੋਂ ਛੇਤੀ ਰੁੱਖ ਲਗਾਉਣ ਦਾ। ਤੇ ਤੁਸੀਂ ਇਹ ਸਭ ਦੇਖੋਗੇ, ਤੁਹਾਨੂੰ ਵੀਡੀਓ ਵੀ ਵਿਖਾਵਾਂਗੇ ਕਿ ਕਿੱਦਾਂ ਆਪਾਂ ਰਲ ਮਿਲ ਕੇ ਇੱਕ ਮਿੱਟੀ ਦੇ ਕੋਲੇ ਦਾ ਲੇਪ ਬਣਾ ਕੇ, ਉਹਦੀਆਂ ਗੋਲੀਆਂ ਬਣਾ ਕੇ ਛੇਤੀ ਤੋਂ ਛੇਤੀ ਰੁੱਖ ਲਗਾ ਸਕਦੇ ਹਾਂ। ਇਹ ਸਕੀਮ ਆ ਕੀਨੀਆ ਦੇਸ਼ ਦੀ, ਜਿਸ ਵਿੱਚ ਪਹਿਲਾਂ ਤਾਂ ਰੁੱਖਾਂ ਦੀ ਬਹੁਤ ਜ਼ਿਆਦਾ ਕਟਾਈ ਹੋ ਰਹੀ ਸੀ, ਪਰ ਹੁਣ ਕੁਝ ਕੁ ਸਾਲਾਂ ਦੇ ਵਿੱਚ ਉਹਨਾਂ ਨੇ ਆਪਣਾ ਇੰਨਾ ਕੁ ਰੁੱਖ ਲਗਾ ਦਿੱਤਾ ਬਹੁਤ ਛੇਤੀ ਕਿ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਆਹ ਦੇਖੋ ਕਿੱਦਾਂ ਇਹ ਬੋਲਾਂ ਨੂੰ ਖਿਲਾਰਦੇ ਨੇ ਤੇ ਇਹਨਾਂ ਦੇ ਛੋਟੇ ਛੋਟੇ ਬੱਚੇ ਗਲੇਲਾਂ ਦੇ ਨਾਲ ਇਹ ਬੋਲਾਂ ਨੂੰ ਦੂਰ ਦੂਰ ਸੁੱਟਦੇ ਨੇ ਤੇ ਹੈਲੀਕਾਪਟਰਾਂ ਰਾਹੀਂ ਇਹ ਬੋਲਾਂ ਨੂੰ ਖਿਲਾਰਿਆ ਜਾਂਦਾ, ਤੋੜਿਆਂ ਵਿੱਚ ਭਰ ਕੇ ਫਿਰ ਇਹਨਾਂ ਨੂੰ ਹੈਲੀਕਾਪਟਰਾਂ 'ਚ ਲੈ ਕੇ ਜਾਇਆ ਜਾਂਦਾ। ਆਪ ਜੀ ਸਭ ਜਾਣਦੇ ਹੋ ਕਿ ਰੁੱਖਾਂ ਦੀ ਕਟਾਈ ਦਾ ਕਰਕੇ ਗਰਮੀ ਬਹੁਤ ਜ਼ਿਆਦਾ ਹੁੰਦੀ ਸੀ, ਪਰ ਕੀਨੀਆ ਦੇ ਲੋਕਾਂ ਨੇ ਬਹੁਤ ਵਧੀਆ ਤਰੀਕਾ ਕੱਢਿਆ ਵਾ ਕਿ ਇਹ ਬੋਲਾਂ ਨੂੰ ਬਣਾਇਆ ਜਾਂਦਾ ਵਾ, ਮਿੱਟੀ ਅਤੇ ਕੋਲੇ ਦੇ ਲੇਪ ਦੇ ਵਿੱਚ ਬਣਾ ਕੇ, ਵਿੱਚ ਬੀਜ ਪਾ ਕੇ ਫਿਰ ਇਹਨਾਂ ਨੂੰ ਸੁੱਟਿਆ ਜਾਂਦਾ। ਜਦੋਂ ਇਹ ਤੇ ਬਾਰਿਸ਼ ਦਾ ਪਾਣੀ ਪੈਂਦਾ ਵਾ ਤੇ ਇਹ ਬੀਜ ਪੁੰਗਰਦਾ ਵਾ। ਬੀਜ ਪੁੰਗਰ ਕੇ ਬਹੁਤ ਸਾਰੇ ਰੁੱਖ ਉੱਗਦੇ ਨੇ ਤੇ ਵੇਖਦੇ ਹੀ ਵੇਖਦੇ ਬਣ ਜਾਂਦੀ ਆ, ਜੰਗਲਾਂ ਦੇ ਜੰਗਲ ਹੀ ਖੜ੍ਹੇ ਕਰ ਲੈਂਦੇ ਨੇ।